ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਢਿੱਲੋਂ ਡੇਅਰੀ ਫਾਰਮ ਰਾਜਾ ਸਾਂਸੀ ਤੋਂ, ਤੇ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤਿੰਨ ਪਸ਼ੂ ਵਿਖਾਵਾਂਗੇ, ਦੋ ਝੋਟੀਆਂ ਤੇ ਇੱਕ ਵੈੜ ਹੈ। ਤੇ ਆਪਾਂ ਪਹੁੰਚੇ ਬਾਈ ਹਰਮਨ ਦੇ ਕੋਲ ਤੇ ਕਰਦੇ ਆਂ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਭਾਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਜੱਗੇ ਭਾਜੀ।
ਹੋਰ ਠੀਕ ਠਾਕ ਪਰਿਵਾਰ?
ਵਧੀਆ ਭਾਜੀ, ਸਾਰੇ ਠੀਕ ਠਾਕ ਜੀ।
ਤੇ ਚੱਲ ਗਏ ਸੀ ਕਿਤੇ ਜੀ?
ਨਹੀਂ ਭਾਜੀ, ਜਾਣਾ ਹੋਣਾ ਕਿੱਥੇ, ਉੱਦਾਂ ਰੋਜ਼ ਡੰਗਰ ਆਉਂਦੇ ਸੀ, ਰੋਜ਼ ਵੇਖ ਵੇਖ ਕੇ ਕਹਿੰਦੇ, ਤੁਹਾਨੂੰ ਪਤਾ ਗਾਹਕ ਬੜਾ ਤੁਰਿਆ ਮਾਲ ਦਾ ਹੁਣ।
ਹਾਂਜੀ ਹਾਂਜੀ।
ਹਾਂਜੀ, ਕਾਰੋਬਾਰੀ ਵੀਰ ਲੈ ਜਾਂਦੇ, ਭਾਅ ਛੋਟੇ ਹੋਣ ਤੇ ਫੇਰ ਹੀ ਤੁਹਾਨੂੰ ਪਤਾ ਗਾੜੀ ਮਾਲ ਵੇਚਦਾ।
ਆਹ ਇਹ ਤਾਂ ਗੱਲ ਹੈਗੀ ਆ, ਭਾਅ ਨਿੱਕੇ ਨਿੱਕੇ ਹੁੰਦੇ ਆਪਣੇ।
ਹਾਂਜੀ ਹਾਂਜੀ, ਤੁਹਾਨੂੰ ਪਤਾ ਰੇਟ ਆਪਾਂ ਨਿੱਕੇ ਨਿੱਕੇ ਪਾਉਣੇ ਹੁੰਦੇ ਆ, ਘਰਾਂ 'ਚੋਂ ਮਾਲ ਲੈਣਾ ਹੁੰਦਾ ਭਾਜੀ ਫਿਰ ਕੇ ਦੋ ਦਿਨ।
ਹਾਂਜੀ।
ਹੂੰ।
ਆਹ ਇਹ ਤਾਂ ਗੱਲ ਹੈਗੀ ਹੈ।
ਹਾਂਜੀ, ਇਹ ਨੀ ਵੀ ਅੱਡਿਆਂ ਨੂੰ ਚੁੱਕ ਕੇ ਦਵਾ ਦਵ ਤੇ ਰਾਤ ਨੂੰ ਫੇਰ ਪਾ ਦੋ ਵੀਡੀਓ ਤੇ ਮੁੜ ਕੇ ਅਗਲੇ ਕੋਲ ਲਾਮਾ ਲੈਂਦੇ ਰਹੋ।
ਤੇ ਰਾਤੀ ਰਾਤੀ ਗੋਲੀ ਗਾਲੀ ਬੜੀ ਚਲਾਤੀ ਰਾਏ ਸਾਂਸੀ ਵਾਲਿਆਂ ਨੇ ਤੇ।
ਗੋਲੀ ਤੁਹਾਨੂੰ ਪਤਾ ਇਦਾਂ ਹੀ ਭਾਜੀ ਲੜਾਈ ਦਾ ਮਾਹੌਲ ਬਣਿਆ ਆ।
ਹਾਂਜੀ।
ਚਲੋ ਹਾਲੇ ਤੱਕ ਤੇ ਮਹਾਰਾਜ ਦੀ ਕਿਰਪਾ ਨਾਲ ਬੜੀ ਮਿਹਰਬਾਨੀ ਹੈ, ਜਿਹਨੇ ਨਹੀਂ ਕੋਈ ਨੁਕਸਾਨ ਹੋਇਆ ਲਾਗੇ ਬੰਨੇ।
ਨਹੀਂ, ਕਿਰਪਾ ਹੀ ਚਾਹੀਦੀ ਹੈ, ਕਿਰਪਾ ਹੀ ਚਾਹੀਦੀ ਆ।
ਹਾਂਜੀ,
ਹੂੰ।
ਰਾਤ।
ਏਅਰਪੋਰਟ 'ਚ ਚੱਲੀਆਂ ਭਾਜੀ ਰਾਤੀ ਮਝੈਲਾਂ ਮਝੂਲਾਂ ਵਾਹਵਾ ਚੱਲੀਆਂ ਸੀ।
ਅੱਛਾ ਅੱਛਾ।
ਹਾਂਜੀ, ਡਰੋਨ ਡਰਾਨ ਵਾਹਵਾ ਆਂਦੇ ਡਿੱਗਣ ਦੇ।
ਹਾਂ।
ਹਾਂਜੀ, ਕਰੀਏ ਸ਼ੁਰੂ ਫਿਰ ਉਧਰੋਂ।
ਤੇ ਬਈ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾ ਭਾਈ ਮੇਰਾ ਹਰਮਨ ਜੀ, ਪਿੰਡ ਰਾਇਆ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ। ਫੋਨ ਨੰਬਰ ਮੇਰਾ ਬਿਆਸੀ ਛੇ ਇਕਤਾਲੀ ਬਤਾਲੀ ਇਕੱਤੀ ਜੀ।
ਠੀਕ ਹੈ ਜੀ। ਤੇ ਇਧਰੋਂ ਬੈਠ ਤੋਂ ਕਰੀਏ।
ਹਾਂਜੀ ਹਾਂਜੀ ਹਾਂਜੀ, ਬੈਠ ਸ਼ੁਰੂ ਕਰ ਲਈਏ।
ਇਧਰੋਂ ਕਰਨਾ, ਇਧਰੋਂ ਵੈੜ ਤੋਂ।
ਹਾਂਜੀ ਹਾਂਜੀ।
ਆਓ ਜੀ।
ਦੱਸਿਓ ਬਾਈ ਵੈੜ ਦੇ ਬਾਰੇ।
ਭਾਈ ਵੈੜ ਦਾ ਸੂਆ ਆ ਦੂਜਾ।
ਅੱਛਾ ਜੀ।
ਪਹਿਲੇ ਸੂਏ ਘਰ ਵਾਲਾ ਕਿਹਾ ਤੇਰਾਂ ਚੌਦਾਂ ਤੇਰਾਂ ਚੌਦਾਂ ਕਿਲੋ ਦੁੱਧ ਚੋਂਦੇ ਰਹੇ ਆ। ਆ ਪਿੱਛੋਂ ਲੜ ਵਿਖਾ ਲਓ, ਢਿੱਲਾ ਢੁੱਲਾ ਵੈੜ ਦੀਆਂ।
ਠੀਕ ਹੈ ਜੀ। ਠੀਕ ਹੈ। ਲਓ ਕਰੋ ਢਿੱਲਾਂ ਢਿੱਲਾਂ ਜਿਹੜੀਆਂ ਕਾਫੀ। ਤੇ ਕਿੰਨਾ ਕੁ ਟਾਈਮ ਲਾਜੂ ਅਜੇ?
ਆਹ ਵੇਖੋ ਭਾਜੀ, ਬਣਨੀ ਬੜੀ ਆ ਇਹ ਭਾਈ, ਦਿਨ ਦਸ ਬਾਰਾਂ ਲੈ ਜੂਗੀ ਵੱਛੀ। ਆਹ ਵੇਖੋ ਠੰਡੀ ਵੇਖੋ, ਬੂੰਦ ਆਉਂਦਾ ਹੀ ਆ।
ਅੱਛਾ ਜੀ। ਠੀਕ ਹੈ ਠੀਕ ਹੈ। ਲਓ ਬਾਈ ਜੀ, ਹੈ ਵੀ ਠੰਡੀ ਧੀਰੀ ਆ ਤੇ।
ਆਹ ਵੇਖੋ ਖੱਟੀ ਬੂੰਦ ਲੈ ਆਉਣ ਡਈ ਵੱਛੀ ਦੀ, ਬਣੂ ਬੜੀ ਭਾਜੀ ਵੈੜ।
ਠੀਕ ਹੈ ਠੀਕ ਹੈ ਜੀ। ਤੇ ਖੋਲੋ ਬਾਈ ਜੀ ਫਿਰ, ਖੋਲ ਕੇ ਵਿਖਾਈਏ। ਲਓ ਵੀ ਕਿਸਾਨ ਭਰਾਓ, ਪਹਿਲੇ ਸੂਏ ਕੋਈ ਬਾਰਾਂ ਤੇਰਾਂ ਲੀਟਰ ਬੈਠ ਤੇ ਦੁੱਧ ਕੱਢਿਆ ਵਾ ਤੇ ਦੂਜੇ ਸੂਏ ਨੂੰ।
ਐਤਕੀ ਵੀ ਜ਼ਿਆਦਾ ਨਹੀਂ ਭਾਜੀ, ਤੇਰਾਂ ਚੌਦਾਂ ਕਿਲੋ ਰਮਾਨ ਨਾਲ ਵੈੜ ਚਵਾਈ ਜਾਊ। ਇਹ ਆ ਵੀ ਕੋਈ ਗਰਮੀ ਦੀ ਨਹੀਂ ਪਰਵਾਹ ਇਹਨੂੰ।
ਠੀਕ ਹੈ ਜੀ, ਹੈ ਵੀ ਕ੍ਰਾਸ ਦੇ ਵਿੱਚ ਜੇ।
ਥਣ ਦੁੱਧ ਚੰਗਾ ਲੱਗਾ, ਮੋਟਾ ਚਵਾਈ ਵਾਲਾ।
ਤੇ ਕਰੋ ਚੈੱਕ ਤੁਸੀਂ, ਬਾਕੀ ਕੱਦ ਕਾਠ ਵੀ ਚੰਗਾ ਵਾ ਵੈੜ ਦਾ ਤੇ ਥਣ ਥੁਣ ਵੀ ਬਹੁਤ ਚੰਗਾ ਲੱਗਾ ਵਾ।
ਘਰ ਰੱਖਣ ਨੂੰ ਭਾਜੀ ਬਹੁਤ ਹੀ ਚੰਗੀ ਵੱਛੀ।
ਠੀਕ ਹੈ ਠੀਕ ਹੈ ਜੀ।
ਹਾਂਜੀ,
ਲਾਗੇ ਤੋਂ ਬਾਈ ਆਪਾਂ ਦਿਖਾਉਂਦੇ ਆ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਤੇ ਸਲਿੱਪਾਂ ਬਹੁਤ ਮਾਰਦੀ ਆ।
ਲੈ ਆ।
ਬੰਦ ਬਾਈ ਜੀ ਬੰਦ। ਤੇ ਬਾਕੀ ਹੈ ਠੰਡੀ ਧੀਰੀ ਆ ਤੇ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ, ਤੇ ਜਿਹੜਾ ਸੂਣ ਤੱਕ ਹਵਾਨਾ ਚੰਗਾ ਬਣਾ ਲੂਗੀ ਵੈੜ।
ਸਾਰੀ ਸਾਫ ਵੱਛੀ ਭਾਜੀ। ਆਹ ਵੇਖੋ ਥਣ ਵੇਖੋ ਲੱਗਾ।
ਤੇ ਹੈ ਵੀ ਉਤਰਾ ਸੋਹਣੀ ਸੁਨੱਖੀ ਆ ਤੇ ਕੱਦ ਕਾਠ ਤੋਂ ਵੀ ਚੰਗੀ ਆ। ਮੁੱਲ ਵੀਰ ਜੀ ਇਹਦਾ ਫਿਰ ਕੀ ਕਰਨਾ ਜੇ?
ਵੇਖ ਲਓ ਭਾਜੀ, ਮੁੱਲ ਕਰਨ ਉਹਦੇ ਵੱਛੀ ਦਾ ਪੰਤਾਲੀ ਹਜ਼ਾਰ ਕਰਦੇ ਹਾਂ।
ਅੱਛਾ ਜੀ।
ਕਰਾ ਦੋ ਜਿੰਨਾ ਮਾਨ ਕਰਾਉਣਾ ਕਰਾ ਲਓ।
ਨਹੀਂ, ਜਾਇਜ਼ ਜਿਹਾ ਕਰੀਏ।
ਹਾਂ ਨਾ ਸੈਂਤੀ ਹਜ਼ਾਰ ਦੀ ਦੇ ਦਈਏ।
ਹੋਰ ਛੱਡ ਦਈਏ ਮੈਂ ਦੇਣਾ।
ਕਰ ਦੋ ਜਿੰਨਾ ਕਰਨਾ ਜੇ।
ਦੋ ਛੱਡ ਦਈਏ ਮੈਂ ਦੇਣਾ।
ਦੇ ਦਾਂਗੇ ਭਾਈ, ਜੇ ਤੁਸੀਂ ਕਹਿ ਰਹੇ ਪੈਂਤੀ ਹਜ਼ਾਰ ਦੀ ਵੈੜ ਦੇ ਦਾਂਗੇ, ਪਰ ਮਿਲਦੀ ਨਹੀਂ। ਆ ਵੇਖੋ ਠੰਡੀ ਧੀਰੀ ਭਾਜੀ, ਜਿੱਧਰੋਂ ਮਰਜ਼ੀ ਬਹਿ ਜਾਓ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਕਰੋ ਚੈੱਕ।
ਲਓ
ਤੇ ਹੈ ਵੀ ਠੰਡੀ ਧੀਰੀ ਆ ਤੇ ਥਣ ਥੁਣ ਵੀ ਐਨ ਮੁੱਠੀ ਵਾਲਾ ਲੱਗਾ ਵਾ।
ਜਿੱਦਾਂ ਮਰਜ਼ੀ ਲਓ, ਬਣੂ ਬੜੀ ਭਾਜੀ ਵੈੜ।
ਤੇ ਠੀਕ ਹੈ ਜੀ। ਲਓ ਬਾਈ ਜੀ, ਪੈਂਤੀ ਹਜ਼ਾਰ ਬਾਈ ਨੇ ਕਰ ਲਿਆ ਜੀ ਮੁੱਲ। ਤੇ ਆ ਜਾਓ ਹੁਣ ਦੂਜੇ ਨੰਬਰ ਤੇ ਦਿਖਾਈਏ ਆਪਾਂ ਝੋਟੀ। ਬਾਈ ਦੱਸਿਓ ਇਹਦੇ ਬਾਰੇ।
ਝੋਟੀ ਦਾ ਭਾਜੀ ਤੀਜਾ ਸੂਆ ਆ, ਮੈਂ ਨਾ ਸੂਈ ਨੂੰ ਢਾਈ ਤੋਂ ਤਿੰਨ ਮਹੀਨੇ ਹੋ ਗਏ, ਉਹ ਕੱਟਾ ਜੇ ਮਗਰ ਵਿਖਾ ਲਿਓ।
ਅੱਛਾ ਜੀ, ਠੀਕ ਹੈ। ਲਓ ਬਾਈ ਜੀ, ਮੇਲ ਕਾਫ ਆ ਗਿਆ ਜਿਹਦੇ ਪਿੱਛੇ।
ਬਾਕੀ ਥਣ ਲੇਵਾ ਤੁਸੀਂ ਆਪ ਵੇਖ ਲਓ।
ਠੀਕ ਹੈ। ਲਓ ਬਾਈ ਜੀ, ਚੱਡਾ ਵੀ ਜਿਹੜਾ ਅੱਖਾਂ ਵਾਲਾ ਆ ਗਿਆ ਜਿਹਦੇ, ਨਾੜਾਂ ਨੂੜਾਂ ਵੀ ਬਹੁਤ ਆ ਗਈਆਂ ਹਵਾਨੇ ਤੇ।
ਹਾਂਜੀ, ਦੁੱਧ ਇਹਦੇ ਥੱਲੇ ਭਾਜੀ ਘਰ ਵਾਲੇ ਆਂਦੇ ਪੂਰਾ ਸਾਢੇ ਅੱਠ ਕਿਲੋ ਆ।
ਅੱਛਾ ਜੀ,
ਆਪਾਂ ਤੁਹਾਨੂੰ ਪਤਾ ਚੋ ਕੇ ਲਿਆਂਦੀ, ਹੁਣੇ ਲਾਈ ਅੱਠ ਮੰਨ ਕੇ ਜਿਹੜਾ ਮਰਜ਼ੀ ਵੀਰ ਲੈ ਜੇ।
ਠੀਕ ਹੈ, ਠੀਕ ਹੈ। ਤੇ ਬਾਈ ਸੱਜਣ ਨੇ ਕਿੰਨਾ ਭਰਿਆ ਹੋਊਗਾ?
ਸੱਜਰ ਭਾਜੀ ਤੇਰਾਂ ਬਾਰਾਂ ਤੇਰਾਂ ਕਿਲੋ ਚੋਂਦੀ ਰਹੀ ਆਮ ਹੀ ਮਈ।
ਠੀਕ ਹੈ, ਠੀਕ ਹੈ ਜੀ। ਲਓ ਬਈ ਕਰੋ ਚੈੱਕ, ਕੱਦ ਕਾਠ ਬਹੁਤ ਹੀ ਤਗੜਾ ਇਹਦਾ ਵੀ।
ਵੱਡੀ ਮੈਂ ਭਾਜੀ ਕੱਦ ਵਜਣ ਵਾਲੀ।
ਤੇ ਸੂਆ ਜਿਹੜਾ ਤੀਜਾ ਸੂਈ ਆ ਤੇ ਚੱਡਾ ਛੱਡਾ ਬਹੁਤ ਹੀ ਚੰਗਾ ਵਾ ਤੇ ਬਾਰਾਂ ਤੇਰਾਂ ਲੀਟਰ ਜਿਹੜਾ ਸੱਜਰ ਨੇ ਦੁੱਧ ਭਰਿਆ ਵਾ।
ਡਾਕੇ ਡਾਕੇ ਡਾਕੇ।
ਧਿਆਨ ਨਾਲ ਬਾਈ ਜੀ, ਧਿਆਨ ਨਾਲ।
ਫੇਰ ਲੈ ਆਇਆ ਨੂੰ ਇੱਕ ਵਾਰੀ।
ਤੈ ਹੋਇਆ ਨੂੰ
ਹੁਣੇ ਆਈ ਆ ਨਾ ਭਾਜੀ, ਤਾਂ ਡਰਦੀ ਥੋੜਾ ਜਿਹਾ।
ਆਹੋ ਉੱਪਰੀ ਥਾਂ ਤੇ ਹੋ ਜਾਂਦਾ ਥੋੜਾ ਬਹੁਤਾ ਪੈ ਜਾਂਦਾ ਫਰਕ।
ਪਾਣੀ ਦਾ ਪਿਆ
ਘੁਮਾ ਲਾ ਘੁਮਾ ਲਾ।
ਚਲੋ ਨਹੀਂ ਤੇ ਪਿੱਛੇ ਨੂੰ ਮਾੜਾ ਜਿਹਾ।
ਘਲਿਆਰੇ ਦੀ ਕਰਦੀ ਹੋਰ ਨਹੀਂ।
ਉਧਰ ਲਾਈਟ ਪੈਂਦੀ।
ਅੱਛਾ ਜੀ,
ਤੁਸੀਂ ਐਨ ਹੋਇਓ ਜੱਗੇ ਭਾਜੀ, ਮਾੜਾ ਜਿਹਾ ਮਗਰ ਹੋਇਓ।
ਲੈ ਆਓ ਲੈ ਆਓ, ਕੋਈ ਨਹੀਂ।
ਆਇਆ
ਚਲੋ ਖੜੋ ਹੁਣ, ਡਾਕੇ ਖੜੇ ਉਧਰ ਨੂੰ।
ਬੋਲਦੇ ਮਾੜਾ।
ਠੀਕ ਹੈ ਠੀਕ ਹੈ, ਬੰਦ।
ਲਓ ਬਾਈ, ਲਾਗੇ ਤੋਂ ਆਪਾਂ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਦਿਖਾਉਂਦੇ ਆ ਤੇ ਨਾੜਾਂ ਨੂੜਾਂ ਜਿਹੜੀਆਂ ਚੱਡੇ ਤੇ ਬਹੁਤ ਹੀ ਆ ਗਈਆਂ ਵਾ, ਐਨ ਜਾਲ ਵਿਛਿਆ ਵਾ।
ਐਤਕੀ ਪਤਾ ਭਾਜੀ ਡੇਰੇ ਤੋਂ ਲਈ ਉਹਨਾਂ ਕਦੀ ਘਰੋਂ ਹੀ ਨਹੀਂ ਕੱਢੀ।
ਛੇੜ ਦੇ ਮੜੇ।
ਅੱਛਾ ਅੱਛਾ,
ਹਾਂਜੀ, ਕੋਈ ਓਪਰਾ ਬੰਦਾ ਹੀ ਨਹੀਂ ਵੇਖਿਆ ਤੇ ਇਹਨੇ।
ਠੀਕ ਹੈ, ਠੀਕ ਹੈ। ਤਾਂ ਡਰੀ ਜਾਂਦੀ ਆ ਤੇ।
ਹਾਂਜੀ,
ਲਓ ਬਈ ਲਾਗੇ ਤੋਂ ਕਰੋ ਤੁਸੀਂ, ਐਨ ਬਿੰਦੀਆਂ ਵਾਲਾ ਜਿਹੜਾ ਚੱਡਾ ਆ ਗਿਆ ਵਾ।
ਅੱਖਾਂ ਵਾਲਾ ਚੱਡਾ ਜੱਗੇ ਭਾਜੀ।
ਹਾਂ, ਅੱਖਾਂ ਵਾਲਾ ਆ ਗਿਆ ਚੱਡਾ।
ਬਾਂਦੀ ਬੂੰਦੀ ਵੇਖੋ, ਸੱਜਣਾ ਨੂੰ ਪਰਾਂ ਕਰਨ ਡਈ ਇਸ ਟਾਈਮ।
ਸਹੀ ਗੱਲ, ਸਹੀ ਗੱਲ ਹੈ।
ਐ ਨੂੰ ਘੁਮਾਓ ਏਦਾਂ, ਹਾਂ
ਤੇ ਇੱਧਰਲੀ ਸਾਈਡ ਤੋਂ ਬਈ ਦਿਖਾ ਦਿਓ
ਇਧਰੋਂ ਵਿਖਾ ਲਓ।
ਏਦਾਂ ਏਦਾਂ।
ਜਰਾ ਥਣਾ ਆਪਾਂ ਨਾੜਾਂ ਨੂੜਾਂ ਹਵਾਨੇ ਤੇ। ਡਰੀ ਜਾਂਦੀ ਆ। ਕੀ ਮੁੱਲ ਕਰਦੀ ਹੈ ਬਾਈ ਹਰਕੀ ਯਾਰ?
ਹਾਂਜੀ, ਵੇਖ ਲਓ ਭਾਜੀ, ਤਾਈ ਤਾਜੀ ਸੂਈ ਹੁੰਦੀ ਅੱਸੀ ਪਚਾਸੀ ਜੋ ਮਰਜ਼ੀ ਮੰਗੀ ਜਾਂਦੇ।
ਹਾਂਜੀ ਹਾਂਜੀ।
ਹੁਣ ਮੁੱਲ ਪਝੱਤਰ ਹਜ਼ਾਰ ਕਰਦੇ ਜੇ, ਸਤਾਹਠ ਹਜ਼ਾਰ ਦੀ ਦੇ ਦਈਏ ਨਹੀਂ।
ਅੱਛਾ ਜੀ,
ਤੁਹਾਨੂੰ ਪਤਾ ਆਪਣੇ ਰੇਟ ਨਿੱਕੇ ਹੁੰਦੇ ਆ, ਜਾਇਜ਼ ਹੁੰਦੇ ਆ, ਤਾਈਓ ਮਾਲ ਵਿਕਦਾ ਹੈ।
ਦੋ ਛੱਡ ਦਈਏ ਮੈਂ ਦੇਣਾ ਜਾਂ ਆਂਦੀ ਹੈ ਪੈਂਹਠ ਦੀ।
ਪੈਂਹਠ ਦੀ ਦੇ ਦਾਂਗੇ ਭਾਜੀ,
ਲਓ ਬਾਈ ਜੀ, ਪੈਂਹਠ ਹਜ਼ਾਰ ਦੇ ਵਿੱਚ ਦੋ ਪਸ਼ੂ, ਦੋ ਪਸ਼ੂ ਮਿਲ ਜਾਣੇ ਪੈਂਹਠ ਹਜ਼ਾਰ ਚ।
ਹੁਣ ਤੇ ਜਾਇਜ਼ ਆ ਭਾਜੀ। ਸੱਤ ਅੱਠ ਹਜ਼ਾਰ ਦਾ ਕੱਟਾ ਹੋਣਾ ਮਗਰਲੇ ਭਾਜੀ।
ਠੀਕ ਹੈ, ਠੀਕ ਹੈ।
ਹਾਂਜੀ, ਬਾਕੀ ਚੋਂ ਚਵਾ ਇੱਕ ਨੰਬਰ ਜੇ, ਜਿਹੜਾ ਮੈਂ ਚੋਲੂ ਉਹ ਨਾ ਛੱਡੂਗਾ।
ਲਓ ਬਾਈ ਜੀ, ਕਰੋ ਚੈੱਕ, ਬਿਲਕੁਲ ਨਿੱਕੇ ਨਿੱਕੇ ਭਾ। ਅੱਛਾ ਜੀ, ਤੇ ਮੌਕੇ ਤੇ ਮਾਨਤਾਨ ਹੋ ਜਾਊਗਾ?
ਹਾਂਜੀ, ਕਰਾਂਗੇ ਭਾਈ ਜ਼ਰੂਰ, ਵੀਰ ਭਰਾ ਫੋਨ ਲਾਵੇ, ਮੋੜਦੇ ਨਹੀਂ ਕਿਸੇ ਨੂੰ।
ਲਓ ਬਾਈ ਜੀ, ਮੌਕੇ ਤੇ ਹੋਰ ਵੀ ਮਾਨਤਾਨ ਹੋ ਜਾਊਗਾ। ਤੇ ਪਤਾ ਹੀ ਆ ਸਾਰੇ ਜਿੰਨੇ ਵੀ ਆਪਣੇ ਵੀਰ ਭਰਾ YouTube channel ਨੂੰ ਦੇਖਦੇ ਆ ਤੇ ਵੀਰ ਹਰਮਨ ਦੇ ਰੇਟ ਬਿਲਕੁਲ ਜਾਇਜ਼ ਹੁੰਦੇ ਆ।
ਹਾਂਜੀ,
ਤੇ ਆ ਜਾਓ ਬਾਈ ਤੀਜੇ ਨੰਬਰ ਤੇ।
ਆ ਝੋਟੀ ਦਾ ਪਹਿਲਾ ਸੂਆ ਜੇ ਭਾਜੀ, ਦੁੱਧ ਇਹਦੇ ਕੋਲ ਸੱਤ ਹੋਊ, ਛੇ ਮੰਨ ਕੇ ਜਿਹੜਾ ਮਰਜ਼ੀ ਵੀਰ ਲੈ ਜੇ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਬਾਈ ਜੀ, ਪਿਓਰ ਮੋਹਰਾ ਨਸਲ ਦੀ ਆ ਗਈ ਆ।
ਪਹਾੜੇ ਦੇ ਪਿੰਡ ਹੀ ਜੇ ਭਾਜੀ।
ਅੱਛਾ ਜੀ, ਤੇ ਸਿੰਗ ਸੁੰਗ ਵੀ ਬਹੁਤ ਚੰਗਾ ਆ ਗਿਆ ਵਾ ਤੇ ਕੱਦ ਵਜਨ ਵੀ ਬਹੁਤ ਜ਼ਿਆਦਾ ਚੰਗਾ ਵਾ।
ਹਾਂਜੀ,
ਬਈ ਕਿੰਨਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ, ਕਿੰਨਾ ਟਾਈਮ ਹੋ ਗਿਆ?
ਹਾਂਜੀ, ਸੂਈ ਨੂੰ ਭਾਈ ਸਾਢੇ ਤਿੰਨ ਚਾਰ ਮਹੀਨੇ ਹੋ ਗਏ ਯਾਰ, ਝੂਠ ਮਾਰ ਕੇ ਨਹੀਂ ਦੇਣੀ।
ਠੀਕ ਹੈ, ਠੀਕ ਹੈ ਜੀ।
ਗਾੜੀ ਲੈਣ ਵਾਲੇ ਤੁਹਾਨੂੰ ਪਤਾ ਵੀ ਜ਼ਿਆਦੇ ਸਿਆਣੇ ਆ।
ਹਾਂਜੀ ਹਾਂਜੀ। ਲਓ ਬਾਈ ਜੀ, ਪਿਓਰ ਜਿਹੜੀ ਹਰਿਆਣੇ ਦੀ ਝੋਟੀ ਆ ਤੇ ਸੱਜਰ ਦਾ ਬਈ ਕਿੰਨਾ ਕੀ ਦੁੱਧ?
ਸੱਜਰ ਭਾਈ ਝੋਟੀ ਬਾਰਾਂ ਤੇਰਾਂ ਕਿਲੋ, ਗਿਆਰਾਂ ਬਾਰਾਂ ਕਿਲੋ ਚਵਾਉਂਦੀ ਰਹੀ ਆ।
ਅੱਛਾ ਜੀ, ਠੀਕ ਆ।
ਹਾਂਜੀ, ਬਾਕੀ ਭਾਜੀ ਗਾਂ ਬਣੀ ਨੂੰ ਵੀ ਡੇਢ ਦੇ ਦੋ ਮਹੀਨੇ ਦੇ ਲੱਗ ਬਣੇ ਟਾਈਮ ਹੋਇਆ ਜੇ।
ਇੱਧਰਲੀ ਸਾਈਡ ਤੋਂ ਆਪਾਂ ਥਣ ਥਣ ਦਿਖਾ ਦਈਏ। ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ, ਨਿਕਲੇ ਨਾ ਨਿਕਲੇ ਗਾੜੀ ਕਿਸਮਤ ਕਿਸੇ ਦੀ।
ਲਓ ਵੀ ਕਿਸਾਨ ਭਰਾਓ, ਕਰੋ ਚੈੱਕ ਤੁਸੀਂ, ਥਣ ਭਾਂਡਾ ਬਹੁਤ ਹੀ ਚੰਗਾ ਵਾ।
ਬਾਕੀ ਤੁਹਾਨੂੰ ਪਤਾ ਭਾਜੀ, ਏਡੀ ਝੋਟੀ ਸੱਜਰ ਲਈਏ ਤੇ ਲੱਖ ਤੋਂ ਘੱਟ ਨਹੀਂ ਮਿਲਦੀ।
ਸਹੀ ਗੱਲ, ਸਹੀ ਗੱਲ ਹੈ ਵੀ ਪਿਓਰ ਨਸਲ ਦੇ ਵਿੱਚ ਆ।
ਹਾਂਜੀ,
ਤੇ ਬਾਈ ਮੁੱਲ ਇਹਦਾ ਹਰ?
ਹੁਣ ਮੁੱਲ ਬਿਲਕੁਲ ਜਾਇਜ਼ ਜੇ, ਮੁੱਲ ਦਾ ਸੱਤਰ ਜੇ, ਪੈਂਹਠ ਦੀ ਦੇ ਦਈਏ।
ਅੱਛਾ ਜੀ, ਅੱਛਾ ਜੀ, ਕਰ ਦਈਏ ਬੰਦ।
ਹਾਂ ਨਾ ਹੀ ਬਾਹਠ ਦੀ ਭਾਜੀ, ਉਹ ਚੋਂ ਵੀ ਮਾਨਤਾਨ ਕਰਦਾ ਵੀਰ ਭਰਾ ਫੋਨ ਲਾਵੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਾਹਠ ਹਜ਼ਾਰ ਦੀ ਤੇ ਕੱਦ ਵਜਨ ਬਹੁਤ ਹੀ ਚੰਗਾ ਵਾ ਤੇ ਸਿੰਗ ਸੁੰਗ ਵੀ ਬਹੁਤ ਚੰਗਾ ਤੇ ਪਿਓਰ ਮੋਹਰਾ ਨਸਲ ਦੀ ਆ।
ਕੱਦ ਵੇਖ ਲਓ ਝੋਟੀ ਦਾ, ਪਿੱਠ ਵੇਖ ਲਓ, ਸਿੰਗੀ ਸੁੰਗੀ ਵੇਖ ਲਓ, ਬਿਲਕੁਲ ਛੋਟੇ ਸਿੰਗ ਦੀ ਝੋਟੀ ਏ। ਹਾਂਜੀ
ਤੇ ਚਲੋ ਬਾਈ ਕਹਿੰਦਾ ਕਿ ਬਾਕੀ ਮੌਕੇ ਤੇ ਹੋਰ ਵੀ ਮਾਨਤਾਨ ਕਰ ਦਾਂਗੇ।
ਹਾਂਜੀ,
ਤੇ ਬਾਈ ਦੇ ਕੋਲ ਪਸ਼ੂ ਚੰਗੇ ਆ ਤੇ ਬਿਲਕੁਲ ਨਾਰਮਲ ਰੇਟ ਆ।
ਬਾਕੀ ਇਹੋ ਬੇਨਤੀ ਭਾਈ, ਦੋ ਟਾਈਮ ਚੋ ਕੇ ਪਾਸ ਕਰਕੇ ਖੜੋ।
ਠੀਕ ਹੈ ਜੀ। ਲਓ ਬਾਈ ਜੀ, ਹਰ ਵਾਰੀ ਬਾਈ ਬੇਨਤੀ ਕਰਦਾ ਕਿ ਇੱਥੇ ਆ ਕੇ ਆਪਣੀ ਚੋ ਕੇ ਤੇ ਪਾਸ ਕਰਕੇ ਖੜਿਆ ਕਰੋ ਪਸ਼ੂ।
ਹਾਂਜੀ।
ਤੇ ਫੇਰ ਕਰੋ ਚੈੱਕ, ਸਿੰਗ ਸੁੰਗ ਬਹੁਤ ਹੀ ਚੰਗਾ ਆ ਗਿਆ ਵਾ ਝੋਟੀ ਦਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਵੀਰਾਂ ਭਰਾਵਾਂ ਦਾ। ਲਓ ਬਾਈ, ਇੱਧਰ ਜਿਹੜੀ ਆਪਾਂ ਦਿਖਾਈ ਸੀ ਦੋ ਨੰਬਰ ਵਾਲੀ, ਤੇ ਇਹ ਵੀ ਚੱਡੇ ਦੇ ਨਾਲਾਂ ਨੂਲਾਂ ਇਹਦੀਆਂ ਦਿਖਾਓ, ਬਹੁਤ ਹੀ ਜ਼ਿਆਦਾ ਚੰਗੀਆਂ ਵਾ। ਲਓ ਬਾਈ, ਐ ਦੁੱਧ ਵਾਲੇ ਪਸ਼ੂ ਦੀਆਂ ਨਿਸ਼ਾਨੀਆਂ ਹੁੰਦੀਆਂ ਵਾ, ਐ ਜਾਲ ਵਿਛਿਆ ਵਾ। ਤੇ ਬਾਕੀ ਸਾਰੇ ਵੀਰਾਂ ਭਰਾਵਾਂ ਦਾ ਧੰਨਵਾਦ ਢਿੱਲੋਂ ਡੇਅਰੀ ਫਾਰਮ ਰਾਜਾ ਸਾਂਸੀ ਦੇ।